Punjab singh Farming page ਤੇ ਆਪ ਸਭ ਦਾ ਸਵਾਗਤ ਹੈ ਜੀ। ਖੇਤ ਪਹੁੰਚ ਚੁੱਕੇ ਹਾਂ। ਅੱਜ ਆਪਾਂ ਨੇ ਕਰਨੀ ਆ ਮੱਕੀ ਦੀ ਤੜਾਈ। ਗਰਮੀ ਬਹੁਤ ਆ, ਦੇਖਦੇ ਆ ਕੀ ਬਣਦਾ। ਕਿਉਂ ਲਾਣੇਦਾਰਾ, ਕਿਵੇਂ ਆ? ਗਰਮੀ ਕਿੰਨੀ ਆ?
ਹੋਰ।
ਭਿੱਜ ਗਏ ਸਾਰਾ।
ਉਹ ਜਦੋਂ ਕੱਖਾਂ ਜਦੋਂ ਕੰਮ ਦਾ ਟਾਈਮ ਹੁੰਦਾ, ਉਹਦਾ ਘਰੀ ਕੁਛ ਕੁਛ ਹੁੰਦੀ ਹੈ।
ਹਾਂ। ਹਾਂ।
ਇਹ ਰੋਟੀ ਖਾਣ ਤੋਂ ਪਹਿਲਾਂ ਕੰਮ ਬਣਦਾ।
ਹਾਂ, ਹੁਣ ਰੋਟੀ ਖਾ ਕੇ ਆਊਗਾ।
ਰੋਟੀ ਮੈਂ ਖਾ ਲਈ, ਆਇਆ ਆ।
ਹੂੰ।
ਇਹਦਾ ਮਤਲਬ ਉਦੋਂ ਕਿ- ਕਿੱਥੇ ਪਤਾ ਘਰੇ ਮੂਵੀ ਤਾਂ ਨਹੀਂ ਬਣਾ ਰਿਹਾ।
ਹੂੰ।
ਇਹ ਘਰੇ ਖਾ ਕੇ ਬਣਾ ਨਹੀਂ ਜਾਣਾ ਰੋਟੀ। ਉਹ ਕੰਮ ਹੋ ਰਿਹਾ।
ਅੱਛਾ। ਹੁਣ ਜਦੋਂ ਨੂੰ ਆ- ਆ ਤੋੜਨ ਲੱਗਣਗੇ ਮੱਕੀ, ਉਦੋਂ ਨੂੰ ਗਰਮੀ।
ਹੋਰ।
ਲੈ ਵੀ ਹੋਰ ਕੋਈ ਪਹੁੰਚੇ ਨਾ ਪਹੁੰਚੇ, ਅਸੀਂ ਤਾਂ ਚਾਚੇ ਕੋਲੇ ਪਹੁੰਚ ਗਏ ਮੱਕੀ ਤੜਾਉਣ ਉਹਦੀ। ਕਿਉਂ ਚਾਚਾ, ਕਿਵੇਂ ਆ?
ਠੀਕ ਹੈ।
ਕਿਵੇਂ ਚੱਲ ਰਿਹਾ ਕੰਮ?
ਬਸ ਚੱਲ ਤਾਂ ਕੁਛ ਨਹੀਂ ਸੌਦਾ।
ਹੈਂ?
ਹੂੰ।
ਕਿਉਂ?
ਬਸ ਸਹੀ ਹੈ, ਮੱਕੀ ਲਾਗੇ ਤੋੜਨ, ਪਰ ਲੱਗਦਾ ਹੈ ਨਹੀਂ, ਗਰਮੀ ਬਹੁਤ ਹੈ।
ਗਰਮੀ ਬਹੁਤ ਆ, ਲਾਣੇਦਾਰ ਆ, ਭਿੱਜ ਰਿਹਾ ਸਾਰਾ ਕੱਪੜੇ। ਹੁਣ ਲੱਗ ਰਿਹਾ।
ਲਾ- ਲਾਣੇਦਾਰ ਤਾਂ ਵਿਹਲੇ ਹੀ ਹੈ।
ਉਹਦਾ ਗਾ ਉਹਦਾ ਗਾਲਾਂ ਗਾਲਾਂ ਦੇ ਰਿਹਾ ਤਾਂ।
ਪ੍ਰੋਗਰਾਮ ਚੱਲ ਰਿਹਾ ਹੈ। ਕਿਉਂ?
ਕੰਮ ਦੇ ਟਾਈਮ ਤਾਂ ਕਹਿੰਦਾ ਘਰੋਂ ਨੀ ਨਿਕਲਦੇ।
ਐਂ ਕਹਿ ਰਿਹਾ।
ਹਾਂ।
ਕੰਮ ਦਾ ਟਾਈਮ ਤਾਂ ਕੀ ਦੀ ਕਰੋਗੇ ਨਹੀਂ ਪੂਰੇ। ਪਹਿਲਾਂ ਬਾਈ ਪੰਜ ਕਿੱਲਿਆਂ ਦੀ ਵੱਟ ਲਿਪ ਕੇ ਆਇਆ।
ਹਾਂ।
ਵੱਟ ਲਿਪ ਕੇ ਆ ਗਏ। ਹੁਣ ਜਗਤਾਰ ਨੇ ਪਹਿਲਾਂ ਤਾਂ ਬਜਾਏ ਮਟਰ,
ਹਾਂ।
ਕਹਿੰਦਾ ਮਟਰ ਬਹੁਤ ਹੋਣਗੇ।
ਹਾਂ।
ਪਹਿਲਾਂ ਮਟਰਾਂ ਨਾਲ ਕਲੂਰ ਹੋਇਆ।
ਰੇਟ ਰੂਟ ਲੱਗੇ ਕੁਛ?
ਰੇਟ ਕੁਛ ਨਹੀਂ, ਬਸ ਤੀਹ ਹਜ਼ਾਰ ਰੁਪਏ ਕਿੱਲੇ ਹੋਏ ਨੇ।
ਫੇਰ? ਆਹੋ ਬਸ।
ਫੇਰ ਮੈਨੂੰ ਕਹਿੰਦਾ ਮੱਕੀ, ਕਹਿੰਦਾ ਮੈਂ ਆਪੇ ਤੜਾਊਂਗਾ ਬਈ, ਮੱਕੀ ਬੀਜ ਲੈ।
ਹਾਂ।
ਜੇ ਹੁਣ ਅੱਜ ਫੋਨ ਕਰਿਆ, ਕਹਿੰਦਾ ਮੈਂ ਤਾਂ ਅੱਠ ਕਿੱਲਿਆਂ ਦੀ ਵੱਟ ਲਿਪਣੀ ਆ, ਮੈਨੂੰ ਨਹੀਂ ਟਾਈਮ।
ਹਾਂ। ਅੱਛਾ।
ਹੂੰ, ਇਹ ਤਾਂ ਉਹ ਕੰਮ ਹੋ ਗਿਆ, ਕਹਿੰਦਾ ਜੇ ਬੈਰ ਕੱਢਣਾ ਤਾਂ ਬਸ ਮੱਕੀ ਬੀਜਾ ਦੋ।
ਹਾਂ।
ਹੂੰ।
ਠੀਕ ਹੈ।
ਮੱਕੀ ਯਾਰ ਮਟਰ ਬੀਜਾ ਦੋ, ਬਸ ਅਗਲਾ ਖੇਤ ਜੋਗੀ ਰਹਿ ਜੂ। ਪਹਿਲਾਂ ਤਾਂ ਢੋਲੀ ਨਹੀਂ ਉਤਰੀ ਸਾਰਾ, ਜਦੋਂ ਵਿਹਲਾ ਰਹਿਣ ਦਾ ਟਾਈਮ ਸੀ।
ਥੋੜਾ ਜਿਹਾ ਜੋ ਸੁੰਡੀ ਹੈ ਮਸਾਂ ਮਰੀ ਆ।
ਉਦੋਂ ਸੁੰਡੀ ਮਰੀ ਮਸਾਂ। ਹੁਣ ਬਸ ਆਹ ਕੰਮ ਦੇਖ ਲੈ ਤੂੰ, ਮੱਕੀ ਸਾਰੇ ਬਈ ਉਹ ਕੰਮ ਹੋ ਗਿਆ, ਲੱਗੀਆਂ ਸਿਆਲ ਦੀਆਂ ਟੁੱਟੀਆਂ ਪਿੜਾਂ ਵਿੱਚ ਆ ਕੇ, ਪਿੜਾਂ 'ਚ ਆ ਕੇ।
ਇਹਦਾ ਇੰਨਾ ਵੀ ਸ਼ੁਕਰ ਆ, ਮੀਂਹ ਨਹੀਂ ਪਿਆ ਹਜੇ, ਮੀਂਹ ਦੱਸਿਆ ਹੋਇਆ ਆਪਾਂ ਤੜਕੇ।
ਹੈਂ? ਪਹਿਲਾਂ ਕਹਿੰਦੇ, ਪਹਿਲਾਂ ਸਿਆਲ 'ਚ ਜਾਰੀ ਹੁੰਦੀ ਸੀ, ਜਦੋਂ ਦਾਤੀ ਪੈ ਜਾਂਦੀ ਕਣਕਾਂ ਨੂੰ ਤਾਂ ਜਾਰੀਆਂ ਟੁੱਟ ਜਾਂਦੀਆਂ ਉਹਦੀ।
ਹਾਂ। ਹਾਂ। ਤੇ ਜਗਤਾਰ ਵੀ ਉਹੀ ਕੰਮ ਕਰ ਗਿਆ।
ਜਗਤਾਰ ਉਹੀ ਕੰਮ ਕਰ ਗਿਆ ਮੇਰੇ ਨਾਲ। ਕੱਲਾ ਜਦਾ ਕੀ ਕਈ ਕਰ ਗਏ,
ਅੱਛਾ।
ਕੋਈ ਨਹੀਂ ਆਇਆ ਬਾਈ। ਹਰੇਕ ਕਹਿੰਦਾ ਮੈਂ ਮਿੱਟੀ ਲਾ ਰਿਹਾ ਵੱਟਾਂ ਤੇ, ਪਤਾ ਨਹੀਂ ਕੀ ਪੜਿਆਵਾਂ ਬਣਾਉਣਗੇ ਬਸ ਵੱਟਾਂ ਨੂੰ।
ਇੱਕ ਨੇ ਵੀ ਨਹੀਂ ਹਾਂ ਕਰੀ?
ਨਾ, ਗਊਸ਼ਾਲਾ ਵਾਲਿਆਂ ਨੇ ਵੀ ਨਹੀਂ ਹਾਂ ਕਰੀ।
ਅੱਛਾ ਜੀ।
ਉਹਨੂੰ ਕਿਹਾ ਵੀ ਅਸੀਂ ਕੁੱਕੜੀਆਂ ਤੋੜ ਲੈਣ, ਟਾਂਡੇ ਟਾਂਡੇ ਵੱਢ ਕੇ ਲੈ ਜਾਓ।
ਹਾਂ।
ਉਹ ਕਹਿੰਦੇ ਅਸੀਂ ਨੀ ਟਾਂਡੇ ਨਹੀਂ ਵੱਢ ਸਕਦੇ।
ਉਹ ਤਾਂ ਅੱਜ ਉੱਧਰ ਜਾ ਰਹੇ ਨੇ ਰਾਜਿਆਂ ਦੇ,
ਕਿਹੜੇ?
ਪਟਿਆਲਾ ਗਊਸ਼ਾਲਾ ਵਾਲੇ।
ਵੱਡੀ ਵਾਲੇ।
ਅੱਛਾ।
ਮੈਂ ਤਾਂ ਵੱਡੀ ਚ ਗਿਆ ਸੀ।
ਹੂੰ।
ਗਰਮੀ ਬਹੁਤ ਆ।
ਉਹ ਜਮੀ ਖਾਣ ਦੀ ਭਾਲਦੇ ਨੇ ਲਿਪਿਆ। ਹੋ
ਗਊਸ਼ਾਲਾ।
ਹੈ।
ਜੱਸੂ ਲਵਾ ਦੇ ਕੋਈ ਬਾਈ ਹੱਥ ਤੂੰ ਵੀ।
ਜੱਸੂ ਤਾਂ
ਆਇਆ ਕਿ ਨਾ ਗਏ ਆ ਬਸ।
ਇਹਦਾ ਨਾਗ ਪੂਰਾ ਕਰ ਰਿਹਾ ਇਹ ਮੁੰਡਾ।
ਕਾਸ਼ ਨਹੀਂ ਆਇਆ ਹਜੇ ਨਾਨਕੇ ਨੂੰ, ਉਹਨੂੰ ਬੁਲਾ।
ਲੈ ਉਹ ਨਾਨਕੀ ਵਗ ਗਿਆ ਕੰਮ ਦੇ ਟਾਈਮ। ਹੂੰ। ਉਹ
ਕਿਹੜੇ ਟਾਈਮ ਦਾ ਨਾਨਕੇ ਭੇਜਤਾ ਹੋ?
ਉਹ ਵਧੀਆ ਹੈ।
ਜਦੋਂ ਕੰਮ ਲੈਣ ਦਾ ਟਾਈਮ ਸੀ।
ਹੁਣ ਹਮਕਾ ਐਸ਼ ਦੇ ਦਿਨ ਨੇ ਉਹਦੇ, ਫਿਰ ਤਾਂ ਉਹਨੇ ਇਹੀ ਕੰਮ ਕਰਨਾ। ਹੂੰ। ਕੁੱਕੜੀ ਦਾ ਬਣ ਗਈ ਓਏ। ਏ
ਕੁੜੀ ਤਾਂ ਪੂਰੀ ਵਧੀਆ।
ਹੈਂ?
ਸੁਕਾਏਗਾ ਕਿੱਥੇ ਨੂੰ?
ਕੀ ਹੈ?
ਸੁੱਕਣੀ ਕਿੱਥੇ ਪਾਏਗਾ?
ਸੁੱਕਣੀ ਵਾਲੀ ਪੰਗਾ ਹੋ ਗਿਆ, ਬਾਗਲ ਚ ਦੇਖ ਲਾਂਗੇ। ਹੂੰ। ਉਹ
ਠੀਕ ਆ।
ਕਿ ਨਹੀਂ?
ਇਹ ਐ ਨਹੀਂ ਕੰਮ ਨਿਬੜਦਾ, ਅੱਠ ਦਸ ਬੰਦੇ ਕਿੱਥੇ
ਉਹ ਬੰਦੇ ਕਿਹਾ ਵੀ ਬਈ, ਮੰਨੇ ਵੀ ਕੋਈ। ਹਾਂ ਮੇਰੇ ਰਾਡੇ ਨੂੰ ਕਹਿੰਦੀ ਮੈਂ ਬੰਦੇ ਹੋਏ ਦਿਨ, ਇਹ ਕਹਿੰਦਾ ਮੈਨੂੰ ਛੁੱਟੀ ਅੱਜ, ਛੁੱਟੀ ਹੈ, ਛੁੱਟੀ ਛੁੱਟੀ ਕਰਕੇ ਫਸਾ ਕੇ ਜਿਹੜੀ ਛੁੱਟੀ ਬੋਲਿਆ। ਹੂੰ। ਮੈਂ ਗਊਸ਼ਾਲਾ ਚ ਪੁੱਛ ਕੇ ਆਵਾਂ ਜਾ ਕੇ, ਜੇ ਲੈ ਜਾਣਾ ਹੀ
ਆ। ਫਾਂਟ ਤਾਂ ਲਾ ਲਾ।
ਫੰਟਾਂ ਤਾਂ ਬਸ ਮੈਂ ਤਾਂ ਟਾਈਮ ਹੀ ਪਾਰ ਕਰੂੰਗਾ। ਹੂੰ।
ਆ ਗਿਆ
ਕਰੂਗਾ ਕੁਛ,
ਹੈ?
ਕਰੂਗਾ ਕੁਛ
ਕੀ ਪਤਾ
ਦਾ ਵਜਾਉਣ ਵਜਾਉਣ ਵਾਲਾ ਸੀ।
ਕੱਲੀ ਵਜਾ ਕੇ ਵਗ ਗਏ। ਆ ਗਿਆ।
ਏ ਕੱਖੇ ਨਹੀਂ ਪੈਂਦੇ ਮੱਕੀ ਬੀਜ ਕੇ ਕੱਖੇ ਨਹੀਂ ਪੈਂਦੇ।
ਇਹਦਾ ਬੁਰਾ ਹੀਲਾ ਤਾਂ ਦੇਖ ਲੈ ਗਰਮੀ ਚ, ਵਜਾ ਕੇ ਆਪ ਤਾਂ ਪਰਾਂ ਗਿਆ।
ਇਹ ਵੀਰੇ ਐਂ ਹੁੰਦਾ, ਸਿਆਣੇ ਨੇ ਸਹੀ ਗੱਲ ਕਹੀ, ਕਹਿੰਦੇ ਇਹਦਾ ਬੈਰ ਕੱਢਣਾ ਨਾ ਮੱਕੀ ਵਜਾ ਦੋ, ਫਿਰ ਕਰਤਾ ਆਪਾਂ ਨੇ ਕੰਮ ਇਹਦਾ।
ਹਾਂ
ਰਗੜ ਤੇ
ਆ ਗਿਆ ਓਏ, ਆ ਗਿਆ।
ਆ ਗਿਆ,
ਹੂੰ।
ਰਗੜ ਤੇ
ਮਸੀਂ ਆਇਆ ਓਏ, ਪੂਰੇ ਮਾਰਦਾ ਹੈ।
ਗਰਮੀ ਦੇਖ ਕੇ
ਕਿੰਨੇ ਝੁੰਡ ਲਈ ਓਏ, ਕਿੰਨੇ ਝੁੰਡ ਲਈ?
ਹੈਂ? ਆ ਖਾਲ ਤੱਕ
ਪੂਣੀਆਂ ਪੱਟੀ ਐ, ਪੂਣੀਆਂ ਮੈਂ ਪੂਣੀਆਂ ਪੱਟੀ ਕਰਦਾ।
ਹੈ। ਅਜੇ ਤਾਂ ਸੇਰ ਚੋਂ ਪੂਣੀ ਲੱਗੀ ਐ।
ਸਾਰੀ ਗੋਰਾ ਪਿਆ, ਸਾਰੀ ਸਵੇਰੇ ਪਿਆ।
ਹੈਂ? ਇਹ ਸਾਰਾ ਸੇਰ ਪਿਆ ਹੈ।
ਹਜੇ ਕੀ ਹੋਇਆ ਜਦੋਂ ਗਰਮੀ ਨਾ ਸਿਰ ਤੋਂ ਚੂਕੇ ਗਿੱਠੇ ਤੱਕ ਆਈ।
ਹੈਂ? ਆ ਗਈ ਉਹ ਗਿੱਟੇ ਕਿਸ ਦਾ ਅਸਰ ਰਹਿੰਦੀ।
ਹਜੇ ਨਹੀਂ ਵੀਰੇ, ਹਜੇ ਤਾਂ ਪਰੌਂਠੇ ਖਾਦੇ ਹੋਏ ਨੇ ਮਾਈ ਦੇ ਹੱਥ ਦੇ ਆਲੂ ਵਾਲੇ, ਬਸ ਧੋਰੇ ਲੱਗੂ।
ਗਗਨੀ ਕਹਿੰਦਾ ਠੰਡੇ ਪੀਤੇ ਹੋਏ ਨੇ ਸਿਆਲ ਚ ਉਹਨੇ।
ਹਾਂ ਉਹ ਫਿਰਦਾ ਫੋਰ ਬਾਈ ਫੋਰ ਸਟੀਲ ਦੀ ਬੌਡੀ ਵਾਲਾ ਪੂਰੀ ਦਬਦਾ।
ਉਹ ਕਿੱਥੇ ਇੱਧਰ ਬੈਠਾ ਹੈ।
ਹਾਂ
ਇੱਕ ਹੋਰ ਬੈਠਾ ਵਿੱਚ।
ਫੋਰ ਬਾਈ ਫੋਰ ਬੈਠੀ ਆ।
ਉਹ ਬਾਬੇ, ਇਹ ਕਿਉਂ ਪੁੱਤਰ ਨਾਲ ਸਿਆਣੇ ਬੰਦੇ ਨੂੰ ਕਿਵੇਂ ਤੰਗ ਕਰ ਰਹੇ ਨੇ?
ਹਾਂਜੀ। ਉਹ ਕੁਛ ਨਹੀਂ ਦਾ ਬਣਾਉਣਾ ਕਿ ਅਸੀਂ ਦਾ।
ਉਹ ਕਿਉਂ ਤੂੰ ਦਾ ਟੌਰ ਨਾਲ ਪੱਖੇ ਥੱਲੇ ਨਹੀਂ ਪਿਆ ਜਾਂਦਾ?
ਇਹ ਲੱਕੜਾਂ 'ਚ ਜਾਊਗਾ ਸਾਲਾ।
ਹਾਂ,
ਦੇਖੀ ਗਰਮੀ।
ਹਾਂ, ਪੱਖਾ ਹੀ ਜ਼ਰੂਰੀ ਸੀ ਜੀ।
ਪੱਖੇ ਥੱਲੇ ਨਹੀਂ ਪਿਆ ਜਾਂਦਾ ਤੇਥੋਂ। ਉਹ ਪੱਗੇ ਰਸ ਕਿੱਧਰ ਮੱਕੀ ਨੂੰ ਮਾਰ ਲੇ।
ਦੇਖੀ ਤਾਂ ਸੀ, ਇਹ ਬਹੁਤ ਖਿਆਈ ਔਖੀ ਆ ਕੰਮ ਕਰਨੀ।
ਉਹ ਕੋਈ ਸੌਦਾ ਨਹੀਂ ਗਾ ਇਹ, ਕੋਈ ਸੌਦਾ ਨਹੀਂ।
ਬਹੁਤ ਸੁੱਧ ਕਹਿਣੇ
ਕਹਿਣੀ ਸਿਖਾਲਾ ਹੈ, ਕਹਿਣੀ ਸਿਖਾਲਾ।
ਓਏ ਚਾਹ ਲਿਆਂਦੀ ਓਏ,
ਸਕਾਲਾ, ਖਾਣੇ
ਹਾਂ,
ਚਾਹ ਲਿਆਇਆ?
ਖਾਣੇ ਸੌਖਾ।
ਆਜੋ ਚਾਹ ਪੀ ਲਓ।
ਥੱਲੇ ਭੁੰਨ ਕੇ ਖਵਾ ਦੋ, ਫਿਰ ਖਾ ਲਾਂਗੇ।
ਚਾਹ ਤਾਂ ਪਾ ਕੇ ਪੀਵਾਂਗੇ। ਜੇ ਜੇ ਕੇਰਾਂ ਸਰੀਰ ਡੀਕੇ
ਬਾਡਾ ਲਾਤਾ ਓਏ,
ਹਾਂ,
ਮੈਂ ਫਿਰ ਘੰਟੇ ਦੀ ਮਿੱਸਾ।
ਸਾਰੀ ਚੂੰਡਤੀ ਇਹ।
ਹਾਂ ਖਾਲ ਬਸ।
ਵਧੀਆ ਰਿਹਾ। ਪਰ ਕਿਹੜਾ ਅੱਜ ਕੋਈ ਜ਼ਰੂਰੀ ਆ, ਅੱਜੇ ਚੂੰਡਣੀ ਸਾਰੀ।
ਲੈ ਉਹ ਰੇੜਾ ਭਰ ਕੇ ਲੈ ਜਾਓ।
ਨਾਲੇ ਕੱਖਾਂ ਆਮ ਨੇ
ਉਹ ਤਾਂ ਗੜਾ ਬਣਾ ਲਿਆਉਣਾ ਖਰੀਦ ਕੇ।
<laughs>
ਆਹ ਪਤਾ ਕਿੱਥੇ ਬੀਜੀ ਹੋਈ ਆ ਉਹ। ਹੂੰ।
ਮੈਂ ਕਦੋਂ ਲੈਣ ਰੱਬ।
ਉਹ ਬੁੜਾ ਥੋੜਾ
ਹਾਂ,
ਓਏ ਬਾਈ, ਸਾਡੇ ਲਾਣੇ ਨੂੰ ਅੱਲ ਪਈ ਹੋਈ ਆ, ਜਿੰਨਾ ਚਿਰ ਥੱਬਾ ਨਾ ਵੱਢੀਏ ਖੱਬਲ ਦਾ ਨੀਂਦ ਹੀ ਨਹੀਂ ਆਉਂਦੀ।
ਸਾਡੇ ਜੀ।
ਉਹ ਤਾਂ ਕਹੀ ਜਾਂਦਾ
ਇਹਨਾਂ ਦੇ ਡੰਗਰ ਹਿਲੇ ਹੋਏ ਨੇ ਖੱਬਲ ਖਾਣਾ।
ਡੰਗਰ ਹੋਏ ਨੇ, ਕਿੱਥੇ ਜਾਂਦੇ ਨੇ?
ਠੀਕ, ਧੰਨਵਾਦ।
ਕਿੱਥੇ ਲਾਹਿਆ ਟਰਾਲੀ ਫੇ?
ਕਰੇ
ਸੱਟ ਚ ਉੱਥੇ ਲਾ ਨਾ ਬਾਗਲ ਚ।
ਹਾਂ,
ਨਾ
ਕਿਉਂ ਬਾਬੇ, ਕਾਹ ਤੋਂ
ਉੱਥੇ ਮੰਨਦਾ ਨਹੀਂ। ਲੈ, ਉਹ ਤਾਂ ਊਂ ਪਾਇਆ ਸੀ ਨੇ, ਉਹ ਦਿਖਿਆ ਵੀ ਵਾਸਤੇ ਹੈ।
ਉੱਥੇ ਪਾ ਦੇਗਾ ਚੱਲ।
ਕਰੇ ਤੈਨੂੰ ਨਾ ਲੈ ਜਾਣ ਘਰੋਂ ਚੱਕ ਕੇ।
ਉਹ ਚੱਲ ਪਰ ਉਹਦੇ ਪੱਖਾ ਲਾ ਕੇ ਮਾੜਾ ਮੋਟਾ ਹਲਿਆ ਚਲੇ ਯਾਰ। ਉਹ ਮੀਂਹ ਕਿੱਥੇ ਆ?
ਕਰੇ ਮੀਂਹ ਕਣੀ ਦਾ ਔਖਾ ਹੋ ਜਾਂਦਾ। ਮੀਂਹ ਤਾਂ ਆਇਆ ਲੈ,
ਹਲੇ ਕਾਗਜ਼ ਪਾ ਦੇ ਉੱਤੇ,
ਤੂੰ ਤੂੰ ਕੁਛ ਪਾ ਲਈ ਪਾਣੀ ਨਾ ਥੱਲੋਂ ਹੀ ਲੰਘੂ।
ਥੱਲੇ ਇੱਟਾਂ ਲਾਵਾਂਗੇ।
ਤੂੰ ਤਾਂ ਦੇਖੀ ਕਦੇ।
ਲੈ ਨਾ, ਲੰਮੀ ਛੱਡ ਦਾਂਗੇ।
ਆ ਲਿਆ ਆਪਾਂ ਲੰਬੀ ਕੋੜੀ ਦੇ ਬਾਰੇ ਹਾਂ, ਦੂਰੋਂ ਲਿਆਉਂਦੇ ਮੁੜ ਕੇ। ਉਹਨਾਂ ਨੂੰ ਕਿਹਾ ਵੀ ਜੋਤਾ ਪਾ ਚੜ ਕੇ ਮੰਗਦੇ ਆ।
ਡਾਕਟਰ ਲੱਗਦਾ ਇਹੀ ਕੰਮ ਰਹਿ ਗਿਆ ਹੁਣ।
ਕਿਆ ਵਧੀਆ ਹੈ ਕਿ ਮਾੜਾ ਕੰਮ ਹੈ?
ਜਦੋਂ ਜੋਤਾ ਚੜ ਗਿਆ ਉਦੋਂ ਮੰਜਾਂਗੇ ਟੀਮ ਨੂੰ।
ਉਹ ਜੁੱਤਾ ਚੜ ਗਿਆ ਤੇਰੇ।
ਇਹ ਦਬਦੇ ਇੱਕ ਪਾਸੇ ਫੋਰ ਬਾਈ ਫੋਰ, ਇੱਕ ਪਾਸੇ ਸਟੀਲ ਵਾਲੀ ਬਾਡੀ ਆ।
ਐ ਨਾ ਕਹਿਣਾ।
ਉਹ ਬੈਠਾ, ਉਹ ਬੈਠਾ ਪੈਰਾਂ ਭਾਰ।
ਐ ਮੱਕੀ ਚੱਕੀ ਜਾਊਗੀ ਜਿਵੇਂ ਤੂੰ ਬੈਠਿਆ।
ਕਿਉਂ ਬਾਈ,
ਹੈਂ,
ਹੌਂ ਹੌਂਕਣ ਦਾ ਦੇਖ ਕਿਵੇਂ ਲੱਗ ਰਿਹਾ, ਦੇਖੀ।
ਕੀ ਕਹਿੰਦੇ ਮੱਕੀ
ਇਹਦਾ ਤੈਂ ਵਜਈ ਐ, ਉਹ ਤੈਂ ਛੇੜਿਆ ਸਿਆਪਾ ਨਾ ਅੱਜ ਪੱਤਾ ਹੱਲੇ।
ਹੈ ਤੇ ਵੀਰੇ? ਮੱਕੀ ਦਾ ਰੋਟੀ ਖਾਣੀ ਸਿਖਾਲੀਆਂ ਨੇ।
ਰੋਟੀ ਤਾਂ ਖਾਂਦੀ ਨਹੀਂ।
ਮੈਂ ਸੁਣਿਆ ਤੇ ਗਰਮੀ ਹੈ।
ਇਹ ਸਰਕਾਰ ਕਹਿੰਦੀ ਇੱਥੇ ਐਮਐਸਸੀ ਦੇਵਾਂਗੇ, ਇਹ ਨਹੀਂ ਇਹ ਜੀਰੀ ਕੀ ਦੇ ਦੇ, ਇਹ ਤਾਂ ਇਹ ਨਹੀਂ ਕੰਮ ਚੱਲਦਾ।
ਉਹ ਕਿਹੜਾ ਉਹ ਜਿਹਦਾ ਕਹਿੰਦੀ ਕਹਿੰਦੇ ਮਿੱਸੀ ਦੇਊਂਗਾ।
ਹਾਂ, ਐਮਐਸਪੀ ਦੇਵਾਂਗੇ ਕਹਿੰਦਾ ਜੀ।
ਗੁਰਜੀਤ, ਗੁਰਜੀਤ ਹੈ ਕਿਹੜਾ ਉਹ?
ਉਹਨੂੰ ਪਤਾ ਹੈ ਗੁਰਜੀਤ ਨੂੰ ਇਹ ਕਿਵੇਂ ਟੁੱਟੂਗੀ। ਬਈਏ ਕਹਿੰਦੇ ਮੱਕੀ ਤੋੜ ਕੇ ਟਰਾਲੀ 'ਚ ਪਾ ਦਾਂਗੇ,
ਹਾਂ ਹਾਂ,
ਹਾਂ,
ਜਿੰਨੇ ਕਿੱਲੇ ਅਸੀਂ ਆਥਣ ਨੂੰ ਲਾਉਂਦੇ ਉਹਨੇ ਪੈਸੇ ਦੇ ਦੇ। ਚਾਰ ਕਿੱਲਿਆਂ ਦੀ ਲਵਾਈ।
ਅੱਛਾ ਜੀ।
ਹਾਂ
ਸੋਲਾਂ ਹਜ਼ਾਰ।
ਹਾਂ,
ਉਨੀ ਤਾਂ ਇਹ ਮੱਕੀ ਨਹੀਂ ਹੈਗੀ।
ਉਹਨੇ ਸੰਧੂ ਦਾ ਮੱਕੀ ਨਹੀਂ
ਹੈ।
ਉਹਨੇ ਮੱਕੀ
ਮੈਂ ਤਾਂ ਕਿਹਾ ਸੀ ਮੈਂ ਟਾਂਡੇ ਟਾਂਡੇ ਛੱਡ ਜੋ ਤੁਹਾਨੂੰ।
ਸੁਨੇਹਾ ਹੀ ਲਾਇਆ ਪਿੰਡ 'ਚ।
ਲਾਇਆ ਹੋਇਆ ਕੋਈ ਨਹੀਂ ਆਉਂਦਾ ਇਹਨੂੰ ਲੱਕੜਾਂ ਨੂੰ ਵੱਢਣ।
ਹਾਂ ਨਾ ਯਾਰ, ਲੱਕੜ ਤਾਂ ਨਹੀਂ ਹੈਗੀ, ਮੱਕੀ ਤਾਂ ਹਰੀ ਖੜੀ ਆ।
ਲੈ
ਹਰੇਕ ਦੇ ਆਮ ਨੇ ਅੱਜ ਕੱਲ।
ਇੱਕ ਮੱਘਰ ਬਾਜੀ ਕਹਿੰਦਾ ਮੈਨੂੰ, ਕਹਿੰਦਾ ਮੈਂ ਇਸ ਦਵਾ ਤੋਂ ਫਿਰ ਮੈਂ ਵੱਢ ਲਿਆਉਂ। ਮੈਂ ਮੈਂ ਇਸ ਦਵਾ
ਵੀ ਫਿਰ ਤੁਹਾਡੀ ਮੱਕੀ ਫਿਰ ਤੁਹਾਡੀ ਮੱਕੀ ਵੱਢਿਆ ਕਰੂੰ।
ਹਾਂ, ਜੋ ਡੰਗਰੇ ਨਹੀਂ ਕਹਿੰਦਾ ਮੈਂ ਕੀ ਵੱਢ ਕੇ ਲਿਆਵਾਂ ਹੈ।
ਇਹ ਵੀ ਸਹੀ। ਉਹ ਨਜ਼ਾਰਾ ਆ ਗਿਆ ਬਾਈ ਆਪੂ।
ਹੂੰ
ਆਹ ਖਾ ਫਿਰਦਾ ਟੌਰ ਨਾਲ ਪਰਨਾ ਮੋਢੇ ਤੇ
ਕੋਈ ਨਾ,
ਆ ਫਿਰਦਾ।
ਬਦਲਾ ਲਿਆ ਤੂੰ ਕੋਈ?
ਜਦੋਂ ਅਸੀਂ ਇੱਧਰ ਇਹਨਾਂ ਭਰਨਾ ਮੋਢੇ ਤੇ।
ਕਿਹੜੇ ਕਿਹੜੇ ਜਨਮ ਦਾ ਬਦਲਾ ਲੈ ਲਿਆ ਤੂੰ?
ਇਹ ਬਾਈ ਮੇ ਬਾਈ ਮੇਰੇ ਨਾਲ ਵੀ ਐਂ ਕਰੀ ਤੀ, ਮੈਨੂੰ ਵੀ ਮੂੰਗੀ ਵਜਾਈ ਤੀ ਨੇ।
ਅੱਛਾ।
ਹਾਂ, ਉਹ ਬਦਲਾ ਲੈਤਾ ਤੂੰ।
ਬਦਲਾ ਕਾਹਦਾ ਇਹ ਤਾਂ ਕੰਮ ਆ ਜੱਟਾਂ ਦਾ,
ਆਹ ਕੰਮ ਹੈ।
ਉਹ ਜੱਟਾਂ ਦਾ ਕੰਮ ਕਰਮ ਹੁੰਦਾ, ਕੰਮ ਕਰਮ ਹੁੰਦਾ।
ਹਾਂ,
ਜੇ ਕੰਮ ਕਰਾਂਗੇ ਤਾਂ ਕਰਮ ਵੱਧਦੇ ਨੇ।
ਤਾਂ ਖਾਣ ਨੂੰ ਮਿਲੂਗਾ।
ਹਾਂ,
ਓਏ ਫੋਰ ਬਾਈ ਫੋਰ ਜ਼ਮੀਨ ਦਬਦਾ ਓਏ।
ਹਾਏ ਆਏ ਓਏ,
ਕਿਉਂ ਮੰਨਦਾ
ਆਉਂਦਾ ਫਿਰਦਾ ਬਾਗੀਆਂ ਜੋਤਾ ਚਾਲੇਗਾ ਤੂੰ। ਚੜਦਾ ਜੋਤਾ ਕਿੱਥੇ ਚੜਦਾ?
ਚੜਦਾ ਦੱਸਾਂ ਦੇਖੀ ਤਾਂ ਕਿਹਦਾ ਬਸ
ਟੋਕਰਾ ਉਹਦਾ ਮੂਹਰੇ ਪਿਆ ਤੇਥੋਂ ਪਹਿਲਾਂ।
ਆ ਚੱਕੀ ਆਉਣੀ ਨਹੀਂ ਨਿਕਾ ਚਲੋ ਉਰੇ ਆ।
ਹਾਂ, ਉਹ ਕਿੱਥੋਂ ਆਇਆ ਤਾਂ ਇਹਨੂੰ ਚੱਕੀ ਸ਼ਰਮ ਕਰ ਲੈ ਸ਼ਰਮ।
ਚੱਕ ਓਏ। ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਡਾ ਇਹ ਬਲੌਗ ਵਧੀਆ ਲੱਗਿਆ ਹੋਊਗਾ। ਸਾਰੇ ਸਾਨੂੰ ਸਪੋਰਟ ਕਰੋ ਤੇ ਸਾਡੇ ਚੈਨਲ ਨੂੰ ਸੈਪਰੇ ਭੁੱਲ ਗਿਆ, ਉਹ ਨਹੀਂ ਮੈਨੂੰ ਕਹਿਣਾ ਹੁੰਦਾ।
ਸਬਸਕ੍ਰਾਈਬ।